ਸਾਰੀਆਂ ਵੱਡੀਆਂ ਛੋਟੀਆਂ ਪ੍ਰਾਪਤੀਆਂ ਦਾ ਆਰੰਭ ਕਿਸੇ ਇੱਕ ਵਿਚਾਰ ਤੋਂ ਹੀ ਹੁੰਦਾ ਹੈ। ਦੁਨੀਆ ਵਿੱਚ ਭਾਵੇਂ ਵਿਚਾਰਾਂ ਦੀ ਕੋਈ ਕਮੀ ਨਹੀਂ, ਪਰੰਤੂ ਸਿਰਜਣਾਤਮਕ ਅਤੇ ਨਵੀਨ ਵਿਚਾਰਾਂ ਦੀ ਅਤੇ ਉਹਨਾਂ ਨੂੰ ਲਾਗੂ ਕਰਨ ਵਾਲਿਆਂ ਦੀ ਕਮੀ ਜ਼ਰੂਰ ਹੈ। ਵਿਕਟਰ ਹਿਊਗੋ ਨੇ ਠੀਕ ਹੀ ਕਿਹਾ ਹੈ ਕਿ ਢੁਕਵੇਂ ਸਮੇਂ 'ਤੇ ਆਇਆ ਵਿਚਾਰ ਸਭ ਤੋਂ ਸ਼ਕਤੀਸ਼ਾਲੀ ਚੀਜ਼ ਹੁੰਦਾ ਹੈ। ਅਸੀਂ ਜਾਣਦੇ ਹਾਂ ਕਿ ਸਾਡੇ ਵਿਚਾਰ ਦੁਨੀਆ ਦੀ ਸਭ ਤੋਂ ਵੱਡੀ ਸ਼ਕਤੀ ਹਨ। ਵੱਡਾ ਅਤੇ ਉੱਚਾ ਸੋਚਣ ਵਿੱਚ ਜਾਦੂਈ ਸ਼ਕਤੀ ਹੈ। ਵੱਡੀਆਂ ਗੱਲਾਂ ਵਾਪਰਨ ਬਾਰੇ ਸੋਚੋ ਅਤੇ ਆਸ਼ਾ ਕਰੋ। ਤਨੋਂ ਮਨੋਂ ਜੁਟ ਜਾਓ। ਘਟਨਾਵਾਂ ਉੱਪਰ ਆਪਣਾ ਪ੍ਰਭਾਵ ਕਾਇਮ ਕਰਕੇ ਆਪਣੇ ਸਵੈਮਾਨ ਵਿੱਚ ਸੁਚੇਤ ਤੌਰ 'ਤੇ ਵਾਧਾ ਕਰੋ। ਜੀਵਨ ਵਿੱਚ ਉੱਚੀਆਂ ਪ੍ਰਾਪਤੀਆਂ ਕਰਨ ਲਈ ਉਤਸ਼ਾਹ ਮਹਿਸੂਸ ਕਰੋ। ਆਪਣੀ ਰੁਚੀ ਅਨੁਸਾਰ ਨਿਸ਼ਾਨੇ ਅਤੇ ਚਾਹਤਾਂ ਬਾਰੇ ਸੋਚੋ। ਨਿਸ਼ਾਨੇ ਜੋਸ਼ ਅਤੇ ਸ਼ਕਤੀ ਪੈਦਾ ਕਰਦੇ ਹਨ ਅਤੇ ਕੋਸ਼ਿਸ਼ਾਂ ਲਈ ਪ੍ਰੇਰਦੇ ਹਨ। ਨਿਸ਼ਾਨਿਆਂ ਨੂੰ ਪਹਿਲ ਅਨੁਸਾਰ ਲਿਖਤੀ ਰੂਪ ਦਿਓ। ਹਰ ਇੱਕ ਨਿਸ਼ਾਨੇ ਨੂੰ ਕੁਝ ਭਾਗਾਂ ਵਿੱਚ ਵੰਡੋ ਅਤੇ ਹਰ ਇੱਕ ਭਾਗ ਦੀ ਪ੍ਰਾਪਤੀ ਲਈ ਯਤਨਾਂ ਦੀ ਪਹਿਚਾਣ ਕਰੋ। ਆਪਣੇ ਮਨ ਵਿੱਚ ਹਰ ਇੱਕ ਨਿਸ਼ਾਨੇ 'ਤੇ ਪਹੁੰਚਣ ਦੀ ਕਲਪਨਾ ਕਰੋ ਅਤੇ ਇਸ ਦੀ ਪ੍ਰਾਪਤੀ ਲਈ ਸਮਾਂ ਸੀਮਾ ਜ਼ਰੂਰ ਨਿਰਧਾਰਤ ਕਰੋ। ਕਿਸੇ ਵਿਅਕਤੀ ਦੇ ਆਕਾਰ ਦਾ ਪਤਾ ਉਸ ਦੁਆਰਾ ਨਿਰਧਾਰਤ ਕੀਤੇ ਨਿਸ਼ਾਨੇ ਤੋਂ ਲੱਗ ਸਕਦਾ ਹੈ। ਯਤਨ ਕਰਨਾ ਹੀ ਸਫਲ ਹੋਣਾ ਹੈ। ਵਿਚਾਰ ਬਹੁਤ ਸ਼ਕਤੀਸ਼ਾਲੀ ਚੀਜ਼ਾਂ ਹੁੰਦੇ ਹਨ ਅਤੇ ਉਹ ਤੁਹਾਡੇ ਨਿਸ਼ਾਨੇ ਬਣ ਜਾਂਦੇ ਹਨ। ਜਦ ਕੋਈ ਵਿਚਾਰ ਆਪਣਾ ਸਮਾਂ ਅਤੇ ਆਵਾਜ਼ ਲੱਭ ਲੈਂਦਾ ਹੈ, ਤਾਂ ਇਸ ਵਿੱਚ ਆਪੇ ਹੀ ਸ਼ਕਤੀ ਪੈਦਾ ਹੋ ਜਾਂਦੀ ਹੈ। ਸੋਚਣ ਲਈ ਸਮਾਂ ਕੱਢੋ, ਆਪਣੇ ਮਨ ਦੀਆਂ ਪਰਤਾਂ ਫਰੋਲੋ। ਆਪਣੇ ਦੁਆਰਾ ਨਿਰਧਾਰਤ ਕੀਤੇ ਨਿਸ਼ਾਨਿਆਂ ਦੀ ਪ੍ਰਾਪਤੀ ਲਈ ਤੁਹਾਡੀਆਂ ਅਣਵਰਤੀਆਂ ਯੋਗਤਾਵਾਂ ਤੁਹਾਡਾ ਸਾਥ ਦੇਣਗੀਆਂ, ਪਰੰਤੂ ਦੂਸਰਿਆਂ ਦੁਆਰਾ ਨਿਰਧਾਰਤ ਕੀਤੇ ਗਏ ਨਿਸ਼ਾਨਿਆਂ ਦੇ ਸੰਬੰਧ ਵਿੱਚ ਤੁਹਾਡੇ ਅੰਦਰ ਅਜਿਹੀ ਸਮਰੱਥਾ ਨਹੀਂ ਜਾਗਦੀ। ਤੁਸੀਂ ਕੀ ਚਾਹੁੰਦੇ ਹੋ ਦਾ ਫੈਸਲਾ ਅਕਸਰ ਉਸ ਚੀਜ਼ ਦੀ ਪ੍ਰਾਪਤੀ ਨਾਲੋਂ ਵਧੇਰੇ ਕਠਿਨ ਹੁੰਦਾ ਹੈ। ਤੁਹਾਨੂੰ ਇਹ ਜਾਣਨਾ ਹੀ ਪਵੇਗਾ ਕਿ ਤੁਸੀਂ ਕਿੱਥੇ ਜਾਣਾ ਚਾਹੁੰਦੇ ਹੋ, ਕਿਉਂਕਿ ਤੁਸੀਂ ਕਿਸੇ ਨਿਸ਼ਾਨੇ ਵੱਲ ਤਾਂ ਹੀ ਵਧ ਸਕੋਗੇ ਜੇਕਰ ਤੁਹਾਡੇ ਮਨ ਵਿੱਚ ਕੋਈ ਨਿਸ਼ਾਨਾ ਹੈ। ਆਪਣਾ ਨਿਸ਼ਾਨਾ ਨਿਰਧਾਰਤ ਕਰਨ ਸਮੇਂ ਤੁਹਾਨੂੰ ਹੇਠ ਲਿਖੀਆਂ ਪੰਜ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। 1. ਤੁਹਾਡਾ ਨਿਸ਼ਾਨਾ ਯਥਾਰਥਿਕ ਹੋਣਾ ਚਾਹੀਦਾ ਹੈ। 2. ਤੁਹਾਡਾ ਨਿਸ਼ਾਨਾ ਵਾਜਿਬ ਹੋਣਾ ਚਾਹੀਦਾ ਹੈ। 3. ਤੁਹਾਡਾ ਨਿਸ਼ਾਨਾ ਪ੍ਰਾਪਤੀਯੋਗ ਹੋਣਾ ਚਾਹੀਦਾ ਹੈ। 4. ਤੁਹਾਡਾ ਨਿਸ਼ਾਨਾ ਵੱਡਾ ਹੋਣਾ ਚਾਹੀਦਾ ਹੈ ਅਤੇ 5. ਤੁਹਾਡਾ ਨਿਸ਼ਾਨਾ ਜੋਸ਼ ਭਰਪੂਰ ਹੋਣਾ ਚਾਹੀਦਾ ਹੈ।
ਇਹ ਪੰਜ ਗੁਣ ਤੁਹਾਡੇ ਨਿਸ਼ਾਨੇ ਦੀ ਪ੍ਰਾਪਤੀ ਨੂੰ ਅਮਲੀ ਰੂਪ ਦੇਣ ਯੋਗ ਹਨ। ਕਿਸੇ ਵਿਚਾਰ ਜਾਂ ਨਿਸ਼ਾਨੇ ਪ੍ਰਤੀ ਨਿਸ਼ਠਾ ਧਿਆਨ ਅਤੇ ਯਤਨਾਂ ਨੂੰ ਇਕਾਗਰ ਕਰਦੀ ਹੈ ਅਤੇ ਉਸ ਦੀ ਪ੍ਰਾਪਤੀ ਵੱਲ ਵਧਣ ਲਈ ਪ੍ਰੇਰਨਾ ਅਤੇ ਸ਼ਕਤੀ ਪ੍ਰਦਾਨ ਕਰਦੀ ਹੈ। ਨਿਸ਼ਾਨਿਆਂ ਦੀ ਚੋਣ ਤੁਹਾਡੇ ਨਿੱਜੀ ਜੀਵਨ ਵਿੱਚ ਵੀ ਓਨਾ ਹੀ ਅਹਿਮ ਹੈ ਜਿੰਨੀ ਕਿ ਤੁਹਾਡੇ ਕਾਰੋਬਾਰੀ ਜੀਵਨ ਵਿੱਚ, ਸਗੋਂ ਇਹ ਇੱਕ ਦੂਜੇ ਦੇ ਪੂਰਕ ਹਨ। ਤੁਹਾਨੂੰ ਅਜਿਹਾ ਨਿਸ਼ਾਨਾ ਨਿਰਧਾਰਤ ਕਰਨਾ ਚਾਹੀਦਾ ਹੈ ਜਿਸ ਨੂੰ ਦੂਸਰੇ ਲੋਕ ਅਸੰਭਵ ਸਮਝਦੇ ਹੋਣ। ਜਦ ਤੁਸੀਂ ਉਹਨਾਂ ਦੀ ਪ੍ਰਤੀਕਿਰਿਆ ਬਾਰੇ ਜਾਣੂ ਹੋਵੋਗੇ ਤੇ ਤੁਹਾਨੂੰ ਮਹਿਸੂਸ ਹੋਵੇਗਾ ਕਿ ਤੁਹਾਡੇ ਸਾਹਮਣੇ ਇੱਕ ਵੰਗਾਰ ਜਾਂ ਚੁਣੌਤੀ ਹੈ। ਤੁਹਾਡੇ ਅੰਦਰ ਹੌਸਲੇ ਅਤੇ ਸ਼ਕਤੀ ਦੇ ਸੋਮੇ ਫੁੱਟਣੇ ਸ਼ੁਰੂ ਹੋ ਜਾਣਗੇ ਅਤੇ ਤੁਸੀਂ ਇਹ ਵਿਸ਼ਵਾਸ ਕਰਨ ਲੱਗੋਗੇ ਕਿ ਤੁਸੀਂ ਹਰ ਹਾਲਤ ਵਿੱਚ ਕਾਮਯਾਬ ਹੋਣਾ ਹੈ। ਕਦੇ ਵੀ ਅਜਿਹਾ ਨਿਸ਼ਾਨਾ ਨਾ ਚੁਣੋ ਜਿਸ ਦਾ ਸੰਬੰਧ ਕੁਝ ਵਿਸ਼ੇਸ਼ ਧਨ ਕਮਾਉਣ ਨਾਲ ਹੋਵੇ। ਧਨ ਕਮਾਉਣਾ ਕੋਈ ਵੱਡੀ ਗੱਲ ਨਹੀਂ, ਕਿਸੇ ਉਦੇਸ਼ ਦੀ ਪੂਰਤੀ ਵੱਡੀ ਗੱਲ ਹੁੰਦੀ ਹੈ। ਤੁਹਾਡਾ ਨਿਸ਼ਾਨਾ ਅਜਿਹਾ ਹੋਣਾ ਚਾਹੀਦਾ ਹੈ ਜੋ ਕਿਸੇ ਵਿਸ਼ੇਸ਼ ਉਦੇਸ਼ ਜਾਂ ਜ਼ਰੂਰਤ ਦੀ ਪੂਰਤੀ ਕਰਦਾ ਹੋਵੇ। ਅਜਿਹਾ ਨਿਸ਼ਾਨਾ ਚੁਣੋ ਜਿਸ ਦੀ ਪ੍ਰਾਪਤੀ ਲਈ ਤੁਹਾਡੇ ਸਰਬ-ਉੱਚ ਗੁਣਾਂ ਦੀ ਨਿਰੰਤਰ ਵਰਤੋਂ ਦੀ ਲੋੜ ਹੋਵੇ ਅਤੇ ਜਿਸ ਲਈ ਤੁਹਾਡੇ ਮਨ ਵਿੱਚ ਸਭ ਤੋਂ ਵੱਧ ਉਤਸ਼ਾਹ ਹੋਵੇ। ਫਿਰ ਆਪਣੇ ਨਿਸ਼ਾਨੇ ਦੀ ਪ੍ਰਾਪਤੀ ਲਈ ਤੁਰੰਤ ਯਤਨ ਸ਼ੁਰੂ ਕਰੋ, ਜਿਵੇਂ ਕਿ ਕੱਲ੍ਹ ਆਉਣੀ ਹੀ ਨਾ ਹੋਵੇ। ਅਸੀਂ ਸਾਰੇ ਕੋਈ ਨਾ ਕੋਈ ਕਾਰੋਬਾਰ ਕਰਦੇ ਹਾਂ ਜਿਸ ਦੁਆਰਾ ਅਸੀਂ ਆਪਣੀ ਰੋਜ਼ੀ ਕਮਾਉਂਦੇ ਹਾਂ। ਸਾਡੀ ਸਫਲਤਾ ਸਾਡੀਆਂ ਅੰਦਰੂਨੀ ਲੋੜਾਂ ਨੂੰ ਸੰਤੁਸ਼ਟ ਕਰਨ ਦੀ ਯੋਗਤਾ ਵਿੱਚ ਹੈ ਅਤੇ ਇਹ ਸੰਤੁਸ਼ਟੀ ਅਸੀਂ ਦੂਸਰਿਆਂ ਦੀਆਂ ਲੋੜਾਂ ਸੰਤੁਸ਼ਟ ਕਰਕੇ ਹੀ ਪ੍ਰਾਪਤ ਕਰ ਸਕਦੇ ਹਾਂ। ਸਾਡੇ ਸਾਰਿਆਂ ਅੰਦਰ ਕੁਝ ਲੈਣ ਅਤੇ ਕੁਝ ਦੇਣ ਦੀ ਅਥਾਹ ਸ਼ਕਤੀ ਹੁੰਦੀ ਹੈ, ਪਰੰਤੂ ਕੁਝ ਲੈਣ ਨਾਲੋਂ ਕੁਝ ਦੇਣ ਦੀ ਸ਼ਕਤੀ ਵਧੇਰੇ ਉਤਪਾਦਨਸ਼ੀਲ ਅਤੇ ਚਿਰ-ਸਥਾਈ ਹੁੰਦੀ ਹੈ। ਕੁਝ ਪ੍ਰਾਪਤ ਕਰਨ ਦੀ ਯੋਗਤਾ ਸਿੱਖਣੀ ਅਤੇ ਕਮਾਉਣੀ ਪੈਂਦੀ ਹੈ। ਇਹ ਗੱਲ ਹੈਰਾਨੀਜਨਕ ਜਾਪ ਸਕਦੀ ਹੈ ਕਿ ਅਸੀਂ ਕੁਝ ਦੇ ਕੇ ਹੀ ਕੁਝ ਪ੍ਰਾਪਤ ਕਰ ਸਕਦੇ ਹਾਂ, ਭਾਵੇਂ ਇਹ ਪਿਆਰ ਹੋਵੇ, ਸੇਵਾ ਹੋਵੇ ਜਾਂ ਕੁਝ ਹੋਰ ਹੋਵੇ। ਅਸੀਂ ਜਾਣਦੇ ਹਾਂ ਕਿ ਸਫਲ ਕਾਰੋਬਾਰ ਕੁਝ ਖਾਸ ਕਾਰਜਾਂ ਜਾਂ ਖੇਤਰਾਂ ਵਿੱਚ ਮੁਹਾਰਤ ਹਾਸਲ ਕਰਨ 'ਤੇ ਨਿਰਭਰ ਕਰਦਾ ਹੈ। ਇਹ ਹੀ ਕਾਰੋਬਾਰ ਦਾ ਅੰਤਮ ਨਿਸ਼ਾਨਾ ਹੁੰਦਾ ਹੈ। ਇਸ ਮੰਤਵ ਲਈ ਸੰਬੰਧਿਤ ਵਿਅਕਤੀਆਂ ਨੂੰ ਇਹ ਜਾਣਨ ਦੀ ਲੋੜ ਹੁੰਦੀ ਹੈ ਕਿ ਉਹਨਾਂ ਦੀ ਸੰਪਤੀ ਕੀ ਹੈ, ਉਹਨਾਂ ਦੀ ਸ਼੍ਰੇਸ਼ਠਤਾ ਦਾ ਖੇਤਰ ਕਿਹੜਾ ਹੈ ਅਤੇ ਉਹਨਾਂ ਦੀ ਸਭ ਤੋਂ ਵੱਧ ਦਿਲਚਸਪੀ ਕਿਸ ਗੱਲ ਵਿੱਚ ਹੈ। ਜਦ ਤੁਸੀਂ ਆਲੋਚਨਾਤਮਕ ਸਵੈ-ਵਿਸ਼ਲੇਸ਼ਣ ਦੁਆਰਾ ਇਹਨਾਂ ਨੁਕਤਿਆਂ ਦਾ ਫੈਸਲਾ ਕਰ ਲੈਂਦੇ ਹੋ, ਤਾਂ ਤੁਹਾਨੂੰ ਨਿਰਸੰਕੋਚ ਅੱਗੇ ਹੋ ਕੇ ਵਧਣਾ ਚਾਹੀਦਾ ਹੈ। ਤੁਹਾਡੀਆਂ ਸੁਭਾਵਿਕ ਯੋਗਤਾਵਾਂ ਤੁਹਾਨੂੰ ਤੁਹਾਡੇ ਨਿਸ਼ਾਨੇ ਵੱਲ ਧੱਕਣਗੀਆਂ। ਜਿਹੜੇ ਵਿਅਕਤੀ ਆਪਣੀ ਮੁਹਾਰਤ ਦੇ ਖਿੱਤੇ ਵਿੱਚ ਨਿਰੰਤਰ ਯਤਨ ਕਰਦੇ ਰਹਿੰਦੇ ਹਨ ਅਤੇ ਸਾਰੀ ਪ੍ਰਕਿਰਿਆ ਦੌਰਾਨ ਖੁਸ਼ ਰਹਿੰਦੇ ਹਨ, ਉਹ ਅਵੱਸ਼ ਹੀ ਸਫਲ ਹੁੰਦੇ ਹਨ। ਕੋਈ ਵੀ ਤਾਕਤ ਉਹਨਾਂ ਨੂੰ ਸਫਲ ਹੋਣ ਤੋਂ ਰੋਕ ਨਹੀਂ ਸਕਦੀ।
ਅਜੋਕੇ ਸਮੇਂ ਦੀ ਇੱਕ ਨਵੀਂ ਸਮੱਸਿਆ ਇਹ ਹੈ ਕਿ ਬਹੁਤ ਸਾਰੇ ਲੋਕ ਚੰਗੀਆਂ ਤਨਖਾਹਾਂ ਅਤੇ ਸਹੂਲਤਾਂ ਦੇ ਬਾਵਜੂਦ ਆਪਣੇ ਕੰਮ ਨਾਲ ਸੰਤੁਸ਼ਟ ਨਹੀਂ ਹੁੰਦੇ। ਇਸ ਦਾ ਕਾਰਨ ਕੀ ਹੈ? ਜਦ ਕਿਸੇ ਵਿਅਕਤੀ ਨੂੰ ਆਪਣੀ ਯੋਗਤਾ ਜਾਂ ਰੁਚੀ ਅਨੁਸਾਰ ਕੰਮ ਨਹੀਂ ਮਿਲਦਾ, ਤਾਂ ਉਸ ਨੂੰ ਆਪਣੇ ਕੰਮ ਤੋਂ ਮਾਨਸਿਕ ਸੰਤੁਸ਼ਟੀ ਨਹੀਂ ਹੁੰਦੀ। ਜੇਕਰ ਕੋਈ ਵਿਅਕਤੀ ਆਪਣੇ ਆਪ ਨੂੰ ਕਿਸੇ ਕੰਮ ਦੇ ਅਯੋਗ ਸਮਝਦਾ ਹੋਵੇ, ਤਾਂ ਉਹ ਮਾਨਸਿਕ ਸੰਤੁਸ਼ਟੀ ਮਹਿਸੂਸ ਨਹੀਂ ਕਰ ਸਕਦਾ। ਕੀਤੇ ਗਏ ਕੰਮ ਦੀ ਮਾਨਤਾ ਅਤੇ ਪ੍ਰਸ਼ੰਸਾ ਦੀ ਕਮੀ ਵੀ ਇਸ ਸਥਿਤੀ ਲਈ ਜ਼ਿੰਮੇਵਾਰ ਹੋ ਸਕਦੀ ਹੈ। ਇਹੀ ਕਾਰਨ ਹੈ ਕਿ ਬਹੁਤ ਸਾਰੇ ਕਰਮਚਾਰੀ ਆਪਣੇ ਕੰਮ ਨਾਲ ਅਸੰਤੁਸ਼ਟ ਹੀ ਰਹਿੰਦੇ ਹਨ। ਕਾਰਜ ਸੰਤੁਸ਼ਟੀ ਲਈ ਮਾਲਕ ਅਤੇ ਕਰਮਚਾਰੀਆਂ ਦੇ ਸੁਖਾਵੇਂ ਰਿਸ਼ਤਿਆਂ ਦੇ ਨਾਲ-ਨਾਲ ਕੁਝ ਹੋਰ ਗੱਲਾਂ ਦਾ ਵੀ ਧਿਆਨ ਦੇਣਾ ਪਵੇਗਾ। ਸਭ ਤੋਂ ਪਹਿਲੀ ਗੱਲ ਇਹ ਸਮਝਣਾ ਹੈ ਕਿ ਕਿਸੇ ਕੰਮ ਨੂੰ ਕਰਨ ਵਾਲਾ ਵਿਅਕਤੀ ਹੀ ਉਸ ਬਾਰੇ ਸਭ ਤੋਂ ਵਧੀਆ ਜਾਣਕਾਰੀ ਰੱਖਦਾ ਹੈ। ਨਿਗਰਾਨ ਨੂੰ ਉਸ ਬਾਰੇ ਕੁਝ ਸਮਝ ਜ਼ਰੂਰ ਹੋ ਸਕਦੀ ਹੈ, ਪਰ ਮੁਹਾਰਤ ਅਮਲੀ ਤੌਰ 'ਤੇ ਕੰਮ ਕਰਨ ਵਾਲੇ ਨੂੰ ਹੀ ਹੁੰਦੀ ਹੈ। ਉਹੀ ਇਸ ਕੰਮ ਨੂੰ ਕਰਨ ਲਈ ਸਭ ਤੋਂ ਢੁਕਵਾਂ ਵਿਅਕਤੀ ਹੁੰਦਾ ਹੈ। ਉਸ ਦੀ ਮੁਹਾਰਤ ਦਾ ਪੂਰਾ ਲਾਭ ਉਠਾਇਆ ਜਾਣਾ ਚਾਹੀਦਾ ਹੈ। ਕਈ ਵਾਰੀ ਕਰਮਚਾਰੀ ਕੇਵਲ ਜ਼ਰੂਰੀ ਕੰਮ ਕਰਨ ਦੇ ਆਦੀ ਹੋ ਜਾਂਦੇ ਹਨ। ਉਹਨਾਂ ਵਿੱਚ ਪਹਿਲਕਦਮੀ ਲਈ ਉਤਸ਼ਾਹ ਨਹੀਂ ਰਹਿੰਦਾ। ਅਜਿਹੀ ਸਥਿਤੀ ਸੰਗਠਨ ਦੇ ਹਿੱਤ ਵਿੱਚ ਨਹੀਂ ਹੁੰਦੀ। ਉੱਤਮ ਕਾਰਜਕਾਰੀ ਦੀ ਆਸ ਕੇਵਲ ਤਾਂ ਹੀ ਰੱਖੀ ਜਾ ਸਕਦੀ ਹੈ ਜਦ ਕਰਮਚਾਰੀਆਂ ਦੇ ਅਤੇ ਸੰਸਥਾ ਦੇ ਨਿਸ਼ਾਨੇ ਇਕਸੁਰ ਹੋਣ। ਇੱਕ ਪਾਸੇ ਕਰਮਚਾਰੀਆਂ ਦੀ ਇੱਛਾ ਪੂਰੀ ਹੋਵੇ ਅਤੇ ਦੂਜੇ ਪਾਸੇ ਸੰਗਠਨ ਉੱਨਤੀ ਦੇ ਰਾਹ ਤੋਂ ਅੱਗੇ ਵਧਦਾ ਜਾਵੇ। ਜ਼ਿੰਮੇਵਾਰੀ ਵੰਡਣ ਦੀ ਤਕਨੀਕ ਦੁਆਰਾ ਵੀ ਉਤਪਾਦਕਤਾ ਵਿੱਚ ਵਾਧਾ ਕੀਤਾ ਜਾ ਸਕਦਾ ਹੈ। ਇਸ ਨਾਲ ਇੱਕ ਪਾਸੇ ਕਰਮਚਾਰੀਆਂ ਦਾ ਮਨੋਬਲ ਵਧਦਾ ਹੈ ਅਤੇ ਦੂਜੇ ਪਾਸੇ ਉਹ ਵਧੇਰੇ ਜ਼ਿੰਮੇਵਾਰੀ ਨਾਲ ਕਾਰਜ ਕਰਦੇ ਹਨ, ਜਿਸ ਨਾਲ ਲਾਗਤਾਂ ਘਟਦੀਆਂ ਹਨ ਅਤੇ ਉਤਪਾਦਨ ਵਧਦਾ ਹੈ। ਹਰ ਵਿਅਕਤੀ ਤੋਂ ਉਸ ਦੀ ਯੋਗਤਾ ਅਨੁਸਾਰ ਵੱਧ ਤੋਂ ਵੱਧ ਕੰਮ ਲਿਆ ਜਾਣਾ ਚਾਹੀਦਾ ਹੈ। ਜਿਸ ਕੰਮ ਨੂੰ ਘੱਟ ਤਨਖਾਹ ਵਾਲਾ ਵਿਅਕਤੀ ਸੁਯੋਗਤਾ ਨਾਲ ਕਰ ਸਕਦਾ ਹੋਵੇ, ਉਸ ਕੰਮ ਲਈ ਵੱਧ ਤਨਖਾਹ ਵਾਲਾ ਵਿਅਕਤੀ ਹਰਗਿਜ਼ ਨਹੀਂ ਰੱਖਿਆ ਜਾਣਾ ਚਾਹੀਦਾ। ਪਰੰਤੂ ਇਸ ਦਾ ਭਾਵ ਇਹ ਕਦੇ ਵੀ ਨਹੀਂ ਕਿ ਵੱਡੀ ਪੱਧਰ ਦੇ ਕੰਮਾਂ ਨੂੰ ਛੋਟੀ ਪੱਧਰ 'ਤੇ ਹੀ ਨਿਪਟ ਲਿਆ ਜਾਵੇ। ਹਰ ਫੈਸਲੇ ਲਈ ਇੱਕ ਉਚਿਤ ਅਧਿਕਾਰੀ ਹੁੰਦਾ ਹੈ ਅਤੇ ਉਹੀ ਯੋਗ ਫੈਸਲਾ ਲੈ ਸਕਦਾ ਹੈ। ਅਸਲ ਵਿੱਚ ਕਿਸੇ ਵੀ ਕਰਮਚਾਰੀ ਨੂੰ ਆਪਣੀ ਜ਼ਿੰਮੇਵਾਰੀ ਅਤੇ ਅਧਿਕਾਰ ਖੇਤਰ ਤੋਂ ਬਾਹਰ ਜਾ ਕੇ ਕੋਈ ਫੈਸਲਾ ਨਹੀਂ ਲੈਣਾ ਚਾਹੀਦਾ। ਉਹਨਾਂ ਨੂੰ ਆਪਣੇ ਕਾਰਜ ਖੇਤਰ ਤੱਕ ਸੀਮਤ ਰਹਿਣਾ ਚਾਹੀਦਾ ਹੈ ਅਤੇ ਵਧੇਰੇ ਮਹੱਤਵਪੂਰਨ ਫੈਸਲੇ ਨਿਗਰਾਨਾਂ ਅਤੇ ਪ੍ਰਬੰਧਕਾਂ ਦੇ ਹੱਥਾਂ ਵਿੱਚ ਸੌਂਪ ਦੇਣੇ ਚਾਹੀਦੇ ਹਨ। ਆਪਸੀ ਸਹਿਯੋਗ ਅਤੇ ਵਿਸ਼ਵਾਸ ਦਾ ਵਾਤਾਵਰਨ ਕਾਰਜ ਸੰਤੁਸ਼ਟੀ ਵਿੱਚ ਵਾਧਾ ਕਰਦਾ ਹੈ। ਧੰਨਵਾਦ।